ਹਲਕਾ ਮਜੀਠਾ ਜ਼ਿਲ੍ਹਾ ਬਰਸਰ ਜੀ ਕੀ ਮੁਕਦਈ ਘਟਨਾ ਵਾਪਰੀ ਕੀ ਕਹਿਣਾ ਸਰਬੋਤ ਦੁੱਖ ਘਟਨਾ ਵਾਪਰੀ ਰਹੀ ਹੈ ਇਹ ਨਾ ਸਵਾਗ ਸਵੇਰੇ 5 ਵਜੇ ਮੈਨੂੰ ਫੋਨ ਆਇਆ ਕਿ ਇੱਕ ਬੱਚਾ ਕੀ ਡਿੱਗਾ ਵਾ ਜੀ ਕੀ ਨਾਮ ਆ ਬੱਚੇ ਦਾ ਨਾਮ ਏਕਮਪ੍ਰੀ ਸਿੰਘ ਪਿਤਾ ਦਾ ਨਾਮ ਉਹਦੇ ਪੁੱਤ ਪਿਤਾ ਦਾ ਨਾਮ ਹੈ ਜੀ ਤਨਵੀਰ ਸਿੰਘ ਜੀ ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਵਾ ਬੱਚਾ ਘਰ ਲੈ ਕੇ ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ ਉੱਥੇ ਜਾ ਕੇ ਦੇਖਿਆ ਤੇ ਇਟਾਂ ਰੋੜੇ ਪਈ ਕਾਫੀ ਕਾਫੀ ਖੂਨ ਨਾਲ ਲਿਬੜੇ ਸੀ ਤੇ ਅਸੀਂ ਉਦੋਂ ਆਈਡੀਆ ਲਾ ਲਿਆ ਵੀ ਇਹ ਕਿਸੇ ਕਿਸੇ ਨੇ ਮਾਰਿਆ ਵਾ ਫਿਰ ਅਸੀਂ ਉਸੇ ਵਲੇ ਪੁਲਿਸ ਨੂੰ ਫੋਨ ਕੀਤਾ ਉਹ ਮੁਲਾਜ਼ਮ ਉਸੇ ਵਲੇ ਹਾਜ਼ਰ ਹੋਏ ਆ ਆ ਗਏ ਚਾਰੇ ਉਹ ਮੌਕੇ ਦੇ ਦੇਖਣ ਦੇ ਕਾਰਵਾਈ ਕਰਨ ਦੇ ਆ ਤੇ ਬੱਚੇ ਦੀ ਉਮਰ ਕਿੰਨੀ ਹੈ ਬੱਚੇ ਦੀ ਉਮਰ ਹੈਗੀ ਜੀ 7 ਸਾਲ ਇਹ ਦੋ ਭੈਣ ਭਰਾ ਜੋ ਇੱਕ ਭੈਣ ਹੈ ਦੇਖ ਭਰਾ ਵਾ ਹਾਂਜੀ ਜੇ ਮੁਲਾਜ਼ਮ ਫੇਤੀ ਗ੍ਰਿਫਤਾਰ ਨਹੀਂ ਕਰਦੇ ਫਿਰ ਕੀ ਕਰਨਗੇ ਫਿਰ ਦੇਖੋ ਜੋ ਵੀ ਸਾਡਾ ਹੋਊਗਾ ਆਪਾਂ ਕਰਾਂਗੇ ਜੀ ਕੀ ਮੰਗ ਕੀ ਕਰਦੇ ਹੋ ਮੰਗ ਇਹ ਕਹਿੰਦੇ ਜਲਦੀ ਤੋਂ ਜਲਦੀ ਸਾਨੂੰ ਮੁਸਲਮਾਨਾਂ ਦਾ ਪਤਾ ਲੱਗੇ ਤੇ ਉਹਨਾਂ ਦੇ ਜੋ ਬੰਦੀ ਆ ਕਾਰਵਾਈ ਕੀਤੀ ਜਾਵੇ ਹਾਂਜੀ ਬਾਜੀ ਕੀ ਨਾਂ ਹੈ ਆਪਣਾ ਸਰਮਨ ਸਿੰਘ ਜੀ ਤੇ ਜਿਹੜੇ ਕਾਕੇ ਦੀ ਡੈਥ ਹੋਈ ਕੀ ਲੱਗਦਾ ਜੀ ਆਪਣਾ ਮੇਰਾ ਪੁੱਤਰਾ ਬਾਜੀ ਤੇ ਕੀ ਗੱਲਬਾਤ ਹੋਈ ਆ ਕੋਈ ਮਾਰ ਦਿੱਤਾ ਜੀ ਕਿਨੇ ਵੜ ਦਿੱਤਾ ਕੋਈ ਪਤਾ ਨਹੀਂਗਾ ਲੱਗਾ ਵੀ ਲਈ ਜੀ ਕੋਈ ਤੜਕੰਡੇ ਸਾਹਿਬ ਨੂੰ ਕਿੱਦਾਂ ਪਤਾ ਲੱਗਾ ਤੁਹਾਨੂੰ ਵੀ ਕਾਕਾ ਜਿਹੜੋ ਮੈਨੂੰ ਦੁਕਾਨ ਕੋਲ ਜਿਹੜੀ ਬੀਜਣਿਆ ਨੇ ਕਣਕ ਵੀ ਰਾ ਕੋਠੀ ਜਾਣੇ ਰਿਹਾ ਟਰੈਕਟਰ ਲਾ ਕੇ ਘਰ ਹੀ ਆਇਆ ਹਾਂ ਪੜ ਵੀ ਨਹੀਂ ਆਇਆ ਗਿਆ ਤੇ ਮੇਰੇ ਉੱਥੇ ਹੀ ਖਲੋਤਾ ਤੇ ਉਹ ਫੈਟਰ ਡਾਕਟਰ ਦੇ ਬੂਏ ਗਾੜੀ ਉੱਪਰ ਹੈ ਕੀ ਗੱਲ ਹੋ ਗਈ ਡਾਕਟਰ ਵੀ ਰਿਹਾ ਇੱਥੇ ਖਲੋਤੇ ਡੋਵੇਂ ਉੱਥੋਂ ਜੋ ਵੇਖਿਆ ਤੇ ਮੇਰੀ ਨੌਂ ਦੀ ਡਾਡਾ ਨਿਕਲ ਗਈ ਤੇ ਮੈਂ ਭੱਜ ਕੇ ਨਾ ਠਾਏ ਮੈਂ ਕਿਹਨਾਂ ਗੱਲ ਹੋਈ ਉਹ ਨਾ ਕੜੇ ਹੁੰਦਾ ਮਰ ਗਿਆ ਮੁੰਡਾ ਮਰ ਗਿਆ ਮਰੇ ਟ੍ਰਾਈਟ ਆ ਕੋਠੀ ਗਣੇ ਕਰਾ ਲਾ ਕੇ ਐ ਕਣਕ ਵੀ ਜੰਡਿਆ ਸਵੇਰ ਬਸੀ ਬਚਾਉ ਜੀ ਉਤਰਾ ਲੱਗਦਾ ਜੀ ਕੀ ਮਾਮਲਾ ਕੀ ਜਿਸਾਂ ਖੁੱਲੀ ਜਾ ਮਾਮਲਾ ਇਹ ਤੇ ਜਾ ਪਤਾ ਲੱਗਾ ਸਾਨੂੰ ਜੂ ਉਧਰ ਸੜਕ ਦੇ ਪੰਧ ਦੇ ਕੋਠੇ ਦੇ ਮਗਰਲੇ ਪਾਸੇ ਮਰਿਆ ਪਿਆ ਕੀ ਲੱਗਦਾ ਤੁਹਾਨੂੰ ਕੀ ਜਦੋਂ ਰੱਖੀ ਹੋਏਗੇ ਮਰਿਆ ਲੱਗਦਾ ਕਿ ਹਾਂ ਕੀ ਮੰਗ ਕਾਦੀ ਮੰਗ ਕਾਦੀ ਆ ਜੀ ਸਾਨੂੰ ਤੇ ਇਹ ਵੰਜ਼ਾਜ ਸਾਡਾ ਇਨਸਾਫ ਹੋਣਾ ਚਾਹੀਦਾ ਇਹ ਕਿੰਨੇ ਭੈਣ ਭਰਾ ਸੀ ਇਹ ਇੱਕ ਭੈਣਿਆ ਤੇ ਇੱਕ ਭਰਾ ਬੜੀ ਬੇਟੀ ਆ ਤੇ ਕਿੰਨੀ ਉਮਰ ਕਿੰਨੀ ਹੋਈਗੀ ਉਮਰ ਸੇ 5 6 7 ਸਾਲ ਸੇ 7 ਸਾਲ ਦਾ ਹੁ 7 ਸਾਲ ਦੀ ਉਮਰ ਹੈ ਜੀ ਹਾਂਜੀ ਮਤਲਬ ਤੀਸਰੇ ਮਹੀਨੇ ਨੂੰ ਅਟਵਾ ਹਾਂਜੀ ਪੁਲਿਸ ਆਈ ਕੀ ਕਾਰਵਾਈ ਕੀਤੀ ਪੁਲਿਸ ਆਈ ਆ ਸੋਨ ਮੌਕਾ ਵੇਖਿਆ ਉੱਥੇ ਜੀ ਜਾ ਕੇ ਇੱਟਾਂ ਪਈਆਂ ਸੀ ਉੱਥੇ ਜਿਹਨਾਂ ਮਾਰੇ ਜੀ ਜਿਹੜੀ ਬੱਚੇ ਦੀ ਲਾਸ਼ ਜੀ ਹੁਣ ਕਿੱਥੇ ਹੈ ਹੁਣ ਤੇ ਸ਼ਹਿਰ ਪੋਸਟਮਾਰਟਲ ਨੂੰ ਲੈ ਗਈ ਠੀਕ ਹੈ ਕੀ ਮਾਮਲਾ ਸਰ ਜੀ ਸੁਣੋ ਬਸ ਉਹ ਕੀ ਅੱਜ ਆ ਕੁਛ ਸਮਾਂ ਪਹਿਲਾਂ ਸਾਨੂੰ ਤਲਾਹ ਮਿਲੀ ਸੀ ਇਥੇ ਇੱਕ ਕੰਪਲੇਟੈਂਸ ਸਾਨੂੰ ਧਰਮਪ੍ਰੀਤ ਸਿੰਘ ਇਹਨਾਂ ਦੀ ਉਮਰ ਛੋਟਾ ਬੱਚਾ 7 ਸਾਲਾ ਉਹਦੀ ਮੌਤ ਦੇ ਸਬੰਧ ਵਿੱਚ ਸਾਨੂੰ ਇੱਕ ਖਬਰ ਮਿਲੀ ਸੀ ਇਥੇ ਜੋ ਤਲਾਹ ਮਿਲ ਗਿਆ ਉਹਨਾਂ ਦੇ ਘਰ ਪਹੁੰਚੇ ਆ ਇਥੇ ਜੋ ਫੈਮਿਲੀ ਦੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਬਾਡੀ ਨੂੰ ਕਬਜ਼ੇ ਵਿੱਚ ਲੈ ਕੇ ਜਿਹੜੀ ਅਫਰਦਰ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਆ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਨੂੰਨੀ